ਅੱਜ ਪਟਿਆਲਾ ਵਿਖੇ ਡਾਕਟਰ ਦਰਮਵੀਰ ਗਾਂਧੀ ਮੈਂਬਰ ਆਫ ਪਾਰਲੀਮੈਂਟ ਦੀ ਗਵਾਹੀ ਦੇ ਵਿੱਚ ਕਾਂਗਰਸ ਪਾਰਟੀ ਦੇ ਵਿਦਿਆਰਥੀ ਵਿੰਗ ਐਨ ਐਸ ਯੂ ਆਈ ਦੇ ਸੂਬਾ ਜਨਰਲ ਸਕੱਤਰ ਅਨੀਸ਼ ਕਾਉਂਸਲ ਵੱਲੋਂ ਆਯੋਜਿਤ ਕੀਤੀ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕੀਤਾ ਗਿਆ। ਸੰਬੋਧਨ ਕਰਨ ਦੌਰਾਨ ਪੰਜਾਬ ਸਰਕਾਰ ਵੱਲੋਂ ਪੰਜਾਬ ਦੇ ਲਗਭਗ ਸਦੀ ਪੁਰਾਣੇ ਨਾਮੀ ਅਤੇ ਮਜ਼ਬੂਤੀ ਢਾਂਚੇ ਵਾਲੇ 10 ਸਰਕਾਰੀ ਕਾਲਜਾਂ ਨੂੰ ਖੁਦਮੁਖਤਿਆਰੀ ਦੇ ਨਾਂ ਉੱਤੇ ਕਾਰਪੋਰੇਟ ਕਰਾੜੀਆਂ ਨੂੰ ਸੌਂਪਣ ਅਤੇ ਨਿੱਜੀਕਰਨ ਕਰਨ ਦੀਆਂ ਕੋਸ਼ਿਸ਼ਾਂ ਦਾ ਜ਼ੋਰਦਾਰ ਵਿਰੋਧ ਕਰਨ ਦਾ ਐਲਾਨ ਕੀਤਾ। ਡਾਕਟਰ ਤਰਮੇਰ ਗਾਂਧੀ ਨੇ ਕਿਹਾ ਹੈ ਕਿ ਇਹ ਗਰੀਬਾਂ ਦੇ ਬੱਚਿਆਂ ਨੂੰ ਪੜ੍ਹਾਈ ਤੋਂ ਵਾਂਝਾ ਕਰਨ ਦੀ ਕਾਨੂੰਨੀ ਸਾਜ਼ਿਸ਼ ਹੈ ਉਹਨਾਂ ਕਿਹਾ ਕਿ ਇਸ ਦਾ ਮਕਸਦ ਇਹਨਾ ਵਕਾਰੀ ਸਿੱਖਿਆ ਸੰਸਥਾਵਾਂ ਵਿੱਚ ਆਰਐਸਐਸ ਦੀ ਵਿਚਾਰਧਾਰਾ ਵਾਲੇ ਪ੍ਰੋਫੈਸ਼ਨਲ ਦੀ ਭਰਤੀ ਕਰਕੇ ਫਰਕੂ ਵਿਚਾਰਧਾਰਾ ਦਾ ਦਬਦਬਾ ਕਾਇਮ ਕਰਨਾ ਵੀ ਹੈ ਇਸ ਮੌਕੇ ਉੱਤੇ ਐਨਐਸਯੂਆਈ ਦੇ ਜਰਨਲ ਸਕੱਤ ਅਨੀਸ਼ ਕਾਉਂਸਲ ਨੇ ਸੰਬੋਧਨ ਕਰਨ ਦੌਰਾਨ ਆંકੜੇ ਪੇਸ਼ ਕਰਦਿਆਂ ਹੋਏ ਕਿ ਹੈ ਕਿ ਸਰਕਾਰਾਂ ਇੱਕ ਪਾਸੇ ਪ੍ਰਾਈਵੇਟ ਯੂਨੀਵਰਸਿਟੀਆਂ ਦੇ ਮਾਲਕਾਂ ਨੂੰ ਰਾਜ ਸਭਾ ਦੇ ਵਿੱਚ ਭੇਜ ਕੇ ਸਿੱਖਿਆ ਖੇਤਰ ਦੇ ਵਿੱਚ ਨਿੱਜੀ ਖੇਤਰ ਪੱਕੀ ਨੀਤੀਆਂ ਨੂੰ ਲਿਆ ਰਹੀ ਹੈ ਹੁਣ ਉਨਾ ਦੇ ਹਿੱਤਾਂ ਦੀ ਪੂਰਤੀ ਲਈ ਨੀਜੀਕਰਨ ਦੇ ਰਾਹ ਚੱਲ ਰਹੀ ਹੈ ਬੁਲਾਰੇ ਨੇ ਮੰਗ ਕੀਤੀ ਹੈ ਕਿ ਜੇਕਰ ਸਰਕਾਰ ਨੇ ਇਹ ਲੋਕ ਵਿਰੋਧੀ ਨੀਤੀ ਰੱਦ ਨਾ ਕੀਤੀ ਤਾਂ ਵਿਸ਼ਾਲ ਜਨ ਤੱਕ ਲਹਿਰ ਖੜੀ ਕੀਤੀ ਜਾਵੇਗੀ ਬ੍ਰੈਂਕਲੀ ਦੱਸਦਾ ਕਿ ਮੈਂ ਤਾਂ ਪੂਰੀ ਉਮਰ ਹੰਢਾਈ ਹੈਗੀ ਹੈ ਇਹ 80 90 ਤੋਂ ਬਾਅਦ ਜਦ ਤੱਕ ਅਸੀਂ ਪੜਦੇ ਸੀਗੇ ਸਾਡੇ ਆਉਣ ਵਾਲੇ ਬੱਚੇ ਆਉਣ ਵਾਲੀਆਂ ਪੀੜ੍ਹੀਆਂ ਪੜ੍ਹਦੇ ਸੀਗੀਆਂ ਸਾਡੇ ਹਸਤਾਲਾਂ 'ਚ ਇਹ ਲੀਡਰ ਵੀ ਤੇ ਇਹ ਅਫਸਰ ਸਾਹਿਬ ਵੀ ਆਉਂਦੇ ਸੀਗੇ ਉਥੇ ਇਲਾਜ ਕਰਾਉਂਦੇ ਸੀਗੇ ਕਿਸੇ ਵੇਲੇ ਦਰਮਨ ਸਿੰਘ ਹੋਰਾਂ ਨੇ ਗਿਆਨੀ ਜੈਲ ਸਿੰਘ ਦਾ ਆਪਰੇਸ਼ਨ ਰੇਂਦਰ ਹਸਪਤਾਲ 'ਚ ਕੀਤਾ ਹੈਗਾ ਸਾਡੀਆਂ ਬੱਸਾਂ 'ਚ ਜੜਦੇ ਸੀਗੇ ਸਾਡੇ ਇਹ ਸਕੂਲਾਂ 'ਚ ਇਹਦੇ ਬੱਚੇ ਪੜ੍ਹਦੇ ਸੀਗੇ ਸਾਡੇ ਕਾਲਜਾਂ 'ਚ ਇਹਨਾਂ ਦੇ ਬੱਚੇ ਪੜ੍ਹਦੇ ਸੀਗੇ ਸਾਡੇ ਹਸਪਤਾਲਾਂ 'ਚ ਆਉਂਦੇ ਸੀਗੇ ਪਰ ਪਿਛਲੇ 30-35 ਸਾਲਾਂ 'ਚ ਇੱਕ ਜਮਾਤ ਦੇ ਸਿਆਸੀ ਜਮਾਤ ਆਫਸਰਸ਼ਾਈ ਹੈ ਗਿਆ ਹੋਰ ਅਮੀਰਜ਼ਾਦੇ ਨੇ ਜਿਨ੍ਹਾਂ ਦੇ ਹਸਪਤਾਲ ਹੁਣ ਸਾਡੇ ਹਸਪਤਾਲ ਨਹੀਂ ਰਹੇ ਆਮ ਲੋਕਾਂ ਦੇ ਹਸਪਤਾਲ ਹੋਰ ਨੇ ਇਹਨਾਂ ਦੇ ਹਸਪਤਾਲ ਚੰਡੀਗੜ੍ਹ ਹੈ ਦਿੱਲੀ ਐ ਅਮਰੀਕਾ ਹੈਗੇ ਐ ਮੈਡੀਕਲ ਤੇ ਇਹ ਫੋਲਟੇਜ ਜਾਂਦੇ ਨੇ ਕਿ ਪੰਜਾਬ ਵਿੱਚ ਪਾਰਸਪਰ ਕੇ ਪੀੜੇ ਜਾਂਦੇ ਤਾਂ ਇੱਕੋ ਇੱਕ ਹਸਪਤਾਲ ਸਾਡੇ ਪਬਲਿਕ ਸੈਕਟਰ ਦਾ ਸਟੈਂਡਰਡ ਹਸਪੀਟਲ ਜਾਂ ਇਹ ਦਿੱਲੀ ਮੈਦਾਨਤਾ ਜਾਂਦੇ ਨੇ ਜਾਂ ਪੋਲੋ ਜਾਂਦੇ ਨੇ ਜਾਂ ਹੋਰ ਜਿਹੜਾ ਵੱਧ ਚੱਲਦਾ ਪੁਰਜਾ ਹੈਗਾ ਉਹ ਜਾਂ ਹੈ ਸ਼੍ਰੀਮਤੀ ਬਾਦਲ ਹੋਣ ਜਾਂ ਸਾਡੇ ਵਿੱਚ ਕਰਨੀ ਹੈਗੇ ਐ ਚਾਹੇ ਉਹ ਕੈਪਟਨ ਬ੍ਰਿੰਦਰ ਸਿੰਘ ਹੋਣ ਜਾਂ ਹੋਰ ਵੱਡੇ ਲੀਡਰ ਹੋਣ ਉਹ ਸਿੱਧੇ ਅਮਰੀਕਾ ਇੰਗਲੈਂਡ ਜਾ ਵਜਦੇ ਨੇ ਸੋ ਇਵੇਂ ਵਿੱਦਿਆ ਦੇ ਖੇਤਰ ਚ ਆ ਸਾਡੇ ਸਕੂਲ ਹੋਰ ਨੇ ਸਰਕਾਰੀ ਸਕੂਲਾਂ ਚ ਜਾਂ ਦਲਤਾਨੇ ਬੱਚੇ ਪੜਦੇ ਨੇ ਗਰੀਬ ਕਿਸਾਨੀ ਦੇ ਪੜਦੇ ਨੇ ਜਾਂ ਭਈਆਂ ਦੇ ਬੱਚੇ ਪੜਦੇ ਨੇ ਇਹਨਾਂ ਸਾਰਿਆਂ ਦੀ ਮੱਧ ਵਰਗ ਦੇ ਬੱਚੇ ਉੱਚ ਮੱਧ ਵਰਗ ਦੇ ਬੱਚੇ ਅਫਸਰਾਂ ਦੇ ਬੱਚੇ ਬਿਊਰੋਕਰੇਟਾਂ ਦੇ ਸਿਆਸਤਾਂ ਦੇ ਬੱਚੇ ਸਾਡੇ ਸਕੂਲਾਂ ਚ ਨਹੀਂ ਪੜਦੇ ਸਾਡੇ ਸਕੂਲ ਬੱਕਰੇ ਆ ਇਹਨਾਂ ਦੇ ਸਕੂਲ ਬੱਕਰੇ ਹੈਗੇ ਸਾਡੇ ਹਸਤਾਲ ਬੱਕਰੇ ਆ ਹੁਣ ਇਹਨਾਂ ਦੇ ਹਸਤਾਲ ਬੱਕਰੇ ਹੈਗੇ ਆ ਸਾਡੀ ਟ੍ਰਾਂਸਫਰ ਬੱਕਰੀ ਹੈ ਇਹਨਾਂ ਦੀ ਟ੍ਰਾਂਸਫਰ ਬੱਕਰੀ ਹੈ ਇਹ ਆਮ ਲੋਕਾਂ ਕੋਲੋਂ ਦੇਸ਼ ਦੀ ਸਮੁੱਚੀ ਸਿਆਸੀ ਜਮਾਤ ਸੂਚੇ ਸਿਆਸੀ ਪਾਰਟੀਆਂ ਸਮੁੱਚੀ ਅਫਸਰਸ਼ਾਈ ਤੇ ਸਭੂੱਚਾ ਉੱਚ ਲਾਣਾ ਜਿਹੜਾ ਹੈਗਾ ਉੱਪਰ ਲਾਣਾ ਹੈਗਾ ਸਭ ਤੋਂ ਟੁੱਟ ਚੁੱਕਿਆ ਹੈਗਾ ਇਹ ਜਮਾਤਾਂ 'ਚ ਬਣਨੇ ਗਿਆ ਇੱਕ ਉੱਪਨੇ ਵਰਗ ਦੀ ਜਮਾਤ ਹੈ ਜਿਵੇਂ ਸਭ ਧਰਮਾਂ ਦੇ ਲੋਕ ਨੇ ਸਭ ਜਾਤਾਂ ਦੇ ਲੋਕ ਨੇ ਸਭ ਸਿਆਸੀ ਪਾਰਟੀਆਂ ਲੋਕ ਨੇ ਇੱਕ ਸਾਡੇ ਹੇਠਾਂ ਵਾਲੇ ਵਰਗ ਦੀ ਜਮਾਤ ਹੈ ਜਿਹੜੀ ਗਰੀਬ ਵਰਗ ਗਰੀਬ ਵਰਗ ਹੈ ਕਰੀ ਮੱਧ ਵਰਗ ਹੈਗੇ ਆ ਮਜ਼ਦੂਰ ਜਮਾਤ ਹੈ ਕਿਸਾਨ ਹੈਗੇ ਆ ਹਾਸ਼ੀਏ ਤੱਕ ਹੋਰ ਵਰਗ ਹੈਗੇ OBCs ਹੈ ਬਹੁਤ ਸਾਰੀਆਂ ਜਮਾਤਾਂ ਆਈਆਂ ਉਹਨਾਂ ਦੀ ਉਹਨਾਂ ਦੇ ਸੈਕਸ਼ਨਸ ਹੈਗੇ ਆ ਅਸੀਂ ਸਾਰੇ ਇੱਕ ਪਾਸੇ ਹੈਗੇ ਆ ਇਹ ਜਿਹੜੀ ਲਾਈਨ ਉੱਪਰੋਂ ਥੱਲੇ ਨੂੰ ਖਿੱਚੀਦੇ ਆ ਕਿ ਆ ਵੀ ਹਿੰਦੂ ਹੈ ਤੇ ਆ ਥੱਲੇ ਵਾਲਾ ਹਿੰਦੂ ਹੈ ਇਹ ਲਾਈਨ ਹਰੀਜ਼ਨਟਲ ਖਿੱਚਣੀ ਚਾਹੀਦੀ ਹੈ ਕਿ ਸਾਰੇ ਸਿੱਖ ਸਾਰੇ ਹਿੰਦੂ ਸਾਰੇ ਮੁਸਲਮਾਨ ਸਾਰੇ ਸਾਈ ਜਿਹੜੇ ਉੱਪਰ ਬੈਠੇ ਆ ਗਿਆ ਉਹ ਸਭ ਤੋਂ ਹੇਠਾਂ ਦੇ ਸਾਡੀਆਂ ਦੋ ਜਮਾਤਾਂ ਨੇ ਸਾਡੀਆਂ ਵਰਟੀਕਲ ਜਮਾਤਾਂ ਨਹੀਂ ਸਾਡੀ ਹਾਰੀਜ਼ਨਟਲ ਜਮਾਤ ਬਣ ਚੁੱਕੀ ਹੈ ਇੱਕ ਵਰਕ ਕੋ ਸਾਰੀਆਂ ਸਹੂਲਤਾਂ ਨੇ ਉਹਨਾਂ ਆਪਣੇ ਵਾਤੇ ਸਵਰਗ ਸਿਰ ਚਲੇਆ ਚਾਹੇ ਹਿੰਦੂ ਆ ਚਾਹੇ ਸਿੱਖ ਹੈ ਚਾਹੇ ਕੋਈ ਔਰ ਜਿਆਦਾ ਬੰਦਾ ਹੈਗਾ ਚਾਹੇ ਕਿਸੇ ਧਰਮ ਦਾ ਬੰਦਾ ਹੈਗਾ ਉਹਨਾਂ ਨੇ ਆਪਣੇ ਉੱਤੇ ਸਵਰਗ ਸਿਰਜ ਲਿਆ ਤੇ ਪਿਛਲੇ 30 35 ਸਾਲਾਂ ਚ ਬਾਕੀ 90% ਲੋਕਾਂ ਵਾਸਤੇ ਤੇ ਨਰਕ ਬਣ ਚੁੱਕਿਆ ਹੈ ਹਿੰਦੁਸਤਾਨ ਉਹ ਨਰਕ ਦਾ ਹੀ ਨਤੀਜਾ ਹੈਗਾ ਕਿ ਅੱਜ ਉਸ ਨਰਕ ਨੂੰ ਹੋਰ ਵੱਧ ਬਦਤਰ ਬਣਾਇਆ ਜਾ ਰਿਹਾ ਉੱਪਰੇ ਵਰਗ ਵਾਸਤੇ ਸਹੂਲਤਾਂ ਲਗ ਪੈਦਾ ਕੀਤੀਆਂ ਜਾ ਰਹੀਆਂ ਤੇ ਨਿਚਲੇ ਵਰਗ ਦੀਆਂ ਸਹੂਲਤਾਂ ਖੋਈਆਂ ਜਾ ਰਹੀਆਂ ਗਈਆਂ ਇਸ ਦੇ ਖਿਲਾਫ ਇਹ ਲੜਾਈ ਹੈਗੀ ਜਿਵੇਂ ਸਿਆਦਨ ਮਨੀਸ਼ੋਰਾ ਨੇ ਇਹ ਲੜਾਈ ਸਾਡੀ ਵਿੱਤਿਆ ਵਾਸਤੇ ਹੈ ਫਿਊਚਰ ਵਾਸਤੇ ਹੈ ਫਿਕ ਵਾਸਤੇ ਹੈ ਇਸ ਨਾਲ ਹੋਰ ਸਮਾਜਿਕ ਮੁੱਦੇ ਵੀ ਜੁੜਨੇਗੇ ਸਿਆਸੀ ਮੁੱਦੇ ਵੀ ਜੁੜਨੇਗੇ ਤਾਂ ਤੋਂ ਰੂਪ ਵਿੱਚ ਇੱਕ ਵੱਡੀ ਲਹਿਰ ਦਾ ਰੂਪ ਧਾਰਨ ਕਰਕੇ ਇਸ ਢਾਂਚੇ ਨੂੰ ਜਿਹੜਾ ਜਿਹੜਾ ਇੱਕ ਦੁਖੀ ਢਾਂਚਾ ਬਣ ਚੁੱਕਿਆ ਆਮ ਲੋਕਾਂ ਦਾ ਉਹ ਜਿਹੜੀ ਇੱਕ ਲੋਕਾਂ 'ਚ ਪਾਰਟੀਕਲ ਸਪਲਿਟ ਪਾ ਕੇ ਧਰਮ ਦੇ ਨਾਂ ਤੇ ਜਾਤ ਦੇ ਨਾਂ ਤੇ ਉਹਨੂੰ ਕੱਟ ਕੇ ਇੱਕ ਹਾਰੀਜ਼ਨਟਲ ਸਪਲਿਟ ਪਾਉਣ ਦੀ ਹਾਰੀਜ਼ਨਟਲ ਲਾਈਨ ਬਣਾਉਣ ਦੀ ਲੋੜ ਹੈ ਕਿ ਸਭ ਉੱਪਰ ਵਰਗਾਂ ਦੇ ਲੋਕ ਇਸੇ ਜਾਤ ਧਰਮ ਗੋਤ ਤੇ ਹੋਣ ਉਹ ਇੱਕ ਪਾਸੇ ਨੇ ਤੇ ਅਸੀਂ ਸਾਰੇ ਲੋਕ ਨਿਮਨ ਵਰਗਾਂ ਦੇ ਲੋਕ ਚਾਹੇ ਸਾਡੀ ਕੋਈ ਜਾਤ ਆ ਕੋਈ ਧਰਮ ਆ ਸੀ ਇੱਕ ਪਾਸੇ ਨੇ ਇਸ ਵਰਟੀਕਲ ਸੈਪਰੇਟਰ ਨੂੰ ਹਰੀਐਂਟਲ ਸਪਲਿਟ ਕਰਨ ਦੀ ਲੋੜ ਹੈਗੀ ਤਾਂ ਜੋ ਇਹ ਹੇਠਲੇ ਵਰਗ ਵਾਸਤੇ ਲੜਿਆ ਜਾ ਸਕੇ ਮੇਸ਼ਾ ਇਹਨਾਂ ਨੇ ਮੇਸ਼ਾ ਇਤਰਾਹੀਤਾ ਜਦੋਂ ਪੰਜਾਬ ਦੇ ਸਰਕਾਰੀ ਸਿਸਟਮ ਤੋੜਿਆ ਸਿੱਦਾ ਸੇਵ ਕਾਰਪੋਰੇਸ਼ਨ ਲੈ ਕੇ ਆਏ ਸਿੱਧਾ ਹੀ ਗਾਜੀ ਪ੍ਰਾਈਵੇਟ ਕਰ ਰਹੇ ਹੈ ਵਰਲਡ ਬੈਂਕ ਤੋਂ ਕਰਜ਼ਾ ਲੀਤਾ ਉਹ ਕਰਜਾ ਖਰਚਿਆ ਉਹ ਚ ਪੈਸੇ ਬਣਾਇਆ ਵਜ਼ੀਰਾਂ ਨੇ ਬਣਾਏ ਅਫਸਰਾਂ ਨੇ ਬਣਾਏ ਤੇ ਜਿਹੜਾ ਪੰਜਾਬ ਦਾ ਪਹਿਲਾ ਢਾਂਚਾ ਸੀ ਪ੍ਰਾਇਮਰੀ ਹੈਲਥ ਸੈਂਟਰ ਦਾ ਉਹ ਤਬਾਹ ਕਰਤਾ ਹੈਗਾ ਐਵੇਂ ਇਹਨਾਂ ਇਹਨਾਂ ਕਾਲਜਾਂ 'ਚ ਭਰਤੀਆਂ ਕਰਨ ਦੀ بجائے ਟੀਚਰ ਭਰਤੀ ਕਰਨ ਦੀ بجائے ਜਿਹੜੇ ਦੂਜੇ ਜਿਹੜਾ ਅਸਿਸਟੈਂਟ ਸਟਾਫ ਹੈ ਲੈਬ ਟੈਕਨੀਸ਼ੀਅਨ ਹੈ ਮਾਲੀ ਹੈ ਉਹ ਭਰਤੀ ਕਰਨ ਦੀ بجائے ਇਹਨਾਂ ਚ ਇਹਨਾਂ ਨੇ ਕਿਹਾ ਵੀ ਤੇ ਖੇੜਾ ਛੜਾਓ ਤੇ ਦਿਓ ਤੁਸੀਂ ਅੰਡਰ ਯੂਜ਼ ਸੀ ਦੇ ਬਹਾਨੇ ਇਹ ਪ੍ਰਾਈਵੇਟ ਹੱਥਾਂ 'ਚ ਦਿਓ ਔਰ ਆਟੋਨਮਸ ਬਾਡੀਆ ਬਣਾਓ ਜਿੰਨੀਆਂ ਮਰਜ਼ੀਆਂ ਫੀਸਾਂ ਤੈਅ ਕਰਨ ਜਿੰਨ ਜਿੰ ਜੋ ਮਰਜੀ ਜਵੇਂ ਮਰਜੀ ਚਲਾਣ ਤਾਂ ਕਿ ਸਰਕਾਰ ਨੂੰ ਇੱਥੇ ਆਪਣੀ ਜਿਹੜੀ ਸਰਦਾਰਦੀ ਉਹ ਨਾਮ ਮੁੱਲ ਲੈਣੀ ਪਵੇ ਇਹ ਵਿੱਦਿਆ ਤੋਂ ਪਘੋੜੇ ਹੋਗੇ ਸਿਹਤ ਤੋਂ ਪਘੋੜੇ ਹੋਗੇ ਆਮ ਲੋਕਾਂ ਤੋਂ ਪਘੋੜੇ ਹੋਗੇ ਇੱਥੇ ਇਕੱਲੀ ਆਮ ਆਦੀ ਪਾਰਟੀ ਤੇ ਲੱਗਣੀ ਹੈਗਾ ਸਮੁੱਚੀ ਸਿਆਸੀ ਜਮਾਤ ਪਘੋੜੀ ਹੋਈ ਹੈ ਮੈਨੂੰ ਕਹਿੰਦੇ ਕੋਈ ਚੀਜ਼ਕ ਨਹੀਂ ਹੈਗੀ ਆ ਅਕਾਲੀ ਪਗੋੜੇ ਹੋਏ ਆ ਕਾਂਗਰਸ ਇੱਕ ਸਟੇਜ ਤੇ ਪਗੋੜੀ ਹੋਈ ਆ ਅੱਜ ਰਾਹੁਲ ਗਾਂਧੀ ਨੇ ਕਾਂਗਰਸ ਨੂੰ ਮੁੜ ਕੇ ਅੱਜ ਗਰੀਬਾਂ ਦੇ ਪੱਖ 'ਚ ਖੜਾ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਉਹ ਇੱਕ ਇਤਿਹਾਸਿਕ ਟਰਨਓਵਰ ਹੈਗਾ ਕਾਂਗਰਸ ਦਾ ਜਿਹੜਾ ਕਿ ਕਾਂਗਰਸ ਨੇ ਪਿਛਲੇ 30 35 ਸਾਲ 'ਚ ਗਲਤੀਆਂ ਕੀਤੀਆਂ ਉਹ ਉਹਨਾਂ ਨੂੰ ਤਰਸਤੀ ਦ੍ਰਿਸ਼ਟੀ ਦੇ ਪਾਸੇ ਪਈ ਕਾਂਗਰਸ ਤੁਸੀਂ ਕਰ ਸਾਨੂੰ ਕਾਂਗਰਸ ਤੋਂ ਆਸ ਹੈਗੀ ਆ ਆਦਰਵਾਈਜ਼ ਸਿਸਟਮ ਨੇ ਲੋਕਾਂ ਨੂੰ ਬਿਟਰੇ ਕਰਤਾ ਧੋਖਾ ਦਿੱਤਾ ਸਿਸਟਮ ਨੇ ਆਪਣਾ ਸਿਸਟਮ ਅਲੱਗ ਬਣਾ ਲਿਆ ਤੇ ਗਰੀਬਾਂ ਦਾ ਆਮ ਲੋਕਾਂ ਸਿਸਟਮ ਅਲੱਗ ਬਣਾ ਦਿੱਤਾ ਦੋ ਅਕਾਦੇ ਮਤਲਬ ਹੋ ਜਾਏਗਾ ਜਾਂ ਬੋਲੀਆਂ ਜਾਏਗਾ ਦੇਖੋ ਜੀ ਆਪਾਂ ਦਾ ਕੋਸ਼ਿਸ਼ ਕਰਾਂਗੇ ਕਿ ਐਨਐਸਜੀਓਆਈ ਤੇ ਯੂਥ ਕਾਂਗਰਸ ਤੇ ਐਕਟਿਵ ਕਰਕੇ ਸਰਕਾਰ ਦੇ ਉੱਤੇ ਜਾਵੇ ਔਰ ਮੈਂ ਖੁਦ ਸਰਕਾਰ ਦੇ ਉੱਤੇ ਨੂੰ ਤਿਆਰ ਬੈਠਾ ਇਸ ਮਾਮਲੇ ਵਿੱਚ ਜਿਵੇਂ ਕਿ ਇੰਟਰਨੈਸ਼ਨਲ ਫੀਅਰ ਬਾਟਨ ਦਿਵਾਉਂਦੇ ਹੈ ਦੋ ਵਰਸੇ ਸਰਕਾਰ ਕਿੰਨੀ ਅਸੀਂ ਖਿਡਾਰੀਆਂ ਨੂੰ ਜੋੜ ਲਾਗੇ ਲੇਕਿਨ ਇਹ ਟੀਮ ਜਿਹੜੀ ਇੰਟਰਨੈਸ਼ਨਲ ਫੀਅਰ ਹੈ ਇਹਨਾਂ ਨੂੰ ਜੋਬ ਬਿਲਕੁਲ ਕੋਈ ਨਹੀਂ ਸਾਫ ਸਰਕਾਰ ਕਹਿੰਦੀ ਕੋਈ ਸ਼ਾ ਡਰਾਮੇਵਾਜੀ ਕੁਛ ਕਰਦੀ ਹੈ ਜਦੋਂ ਜਮੀਨੀ ਲੈਵਲ ਤੇ ਕੰਮ ਕਰਨਾ ਹੁੰਦਾ ਤਾਂ ਬਿਲਕੁਲ ਉਹ ਆਪਣੇ ਆਪਣੀ ਕਸਨੀ ਤੇ ਕਰਨੀ ਜਿਹਨਾਂ ਵਿੱਚ ਬਹੁਤ ਅੰਤਰ ਹੈਗਾ ਉਹ ਬਿਲਕੁਲ ਝੂਠ ਮਾਰਦੇ ਨੇ ਉਹ ਇੱਕ ਪਬਲਿਕ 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 ਪਬਲਿਸਿਟੀ ਸਟੰਟ ਹੁੰਦਾ ਹੈਗਾ ਸਰਕਾਰ ਦਾ ਲੋਕਾਂ ਚ ਮਕਬੂਲੀਤ ਹੋਣ ਦਾ ਇੱਕ ਕੋਸ਼ਿਸ਼ ਹੁੰਦੀ ਹੈਗੀ ਹੈ ਕਰਕੇ ਹਕੀਕਤ ਵਿੱਚ ਉਹ ਕੁਝ ਨਹੀਂ ਕੀਤਾ ਜਾਂਦਾ ਜਿਹਦੇ ਜਿਹਦੇ ਲੋਕਾਂ ਸਾਹਮਣੇ ਵਾਅਦੇ ਕਰਦੇ ਨੇ ਜਾਂ ਦਾਅਵੇ ਕਰਦੇ ਨੇ ਹੈਗਾ ਸੋ ਇਸ ਕਰਕੇ ਇਹ ਲੜਾਈ ਬਹੁਤ ਲੰਬੀ ਲੜਾਈ ਹੈਗੀ ਹੈ ਇਹ ਲੜਾਈ ਅਹਿਮ ਲੜਾਈ ਹੈਗੀ ਹੈ ਇਹ ਨਾਲ ਦੇਸ਼ ਦਾ ਪ੍ਰਗਟਾ ਕਿਹਾ ਹੋਇਆ ਬੱਚਾ ਪੇਖੇ ਗਏ ਆ ਦੇਸ਼ ਨੇ ਕਿ ਅਨਪੜ੍ਹਣਾ ਜਾਂ ਪੜ੍ਹਨਾ ਹੈਗਾ ਉਹਦਾ ਪ੍ਰਗਟਾ ਕਿਹਾ ਹੋਇਆ ਹੈਗਾ ਤੇ ਸਰਕਾਰ ਨੂੰ ਪਤਾ ਹੋਣਾ ਚਾਹੀਦਾ ਕਿ ਉਸ ਦੀਆਂ ਨਲਾਇਕੀਆਂ ਕਰਕੇ ਹੀ ਪੰਜਾਬ ਚ ਲੱਖਾਂ ਬੱਚੇ ਹਰ ਜਰ ਬਾਹਰਲੇ ਮੁਲਕਾਂ ਨੂੰ ਬੜੀਆਂ ਮੁਸ਼ਕਲ ਹਾਲਤਾਂ 'ਚ ਉਥੇ ਦਿਨ ਕੱਢੀ ਕਰ ਰਹੇ ਨੇ ਆਪਣੀ ਵਿੱਦਿਆ ਹਾਜ਼ਲ ਕਰਦੇ ਨੇ ਨੌਕਰੀਆਂ ਕਰਦੇ ਨੇ ਟੱਬਰ ਓਕਪੀਤ ਪਿੱਛੇ ਓਖੇ ਨੇ ਪੰਜਾਬ ਦਾ ਸਮਾਜਿਕ ਤਾਣਾ ਬਾਣਾ ਟੁੱਟ ਰਿਹਾ ਹੈਗਾ ਹੈ ਪਰਿਵਾਰ ਟੁੱਟ ਰਹੇ ਹੈਗੇ ਆ ਪਰਿਵਾਰ ਖੇੜ ਰਹੇ ਹੈਗੇ ਆ ਇਹ ਸਾਰਾ ਕੋਸ਼ਿਸ਼ ਕਰਕੇ ਹੈ ਕਿ ਕਿਸੇ ਵੀ ਸਰਕਾਰ ਨੇ ਇੱਥੇ ਲੋਕਾਂ ਦੀ ਬਾਣੀ ਫੜੀ ਹੈਗੀ ਹੈ ਜੇ ਸਭ ਸਰਕਾਰ ਨੇ ਸਾਰੇ ਨਾ ਮਾਫੀਆ ਚਲਾਇਆ ਹੈਗਾ ਜਿੱਥੇ ਇੱਕ ਪਾਰਟੀ ਛੱਡ ਕੇ ਗਈ ਹੈ ਉਸ ਤੋਂ ਬਾਅਦ ਮਾਫੀਆ ਦੂਜੀ ਪਾਰਟੀ ਨੇ ਫੜ ਲਿਆ ਅੱਜ ਦੂਜੀ ਛੱਡ ਕੇ ਗਈ ਹੈ ਤਾਂ ਮਾਫੀਆ ਤੀਜੀ ਪਾਰਟੀ ਨੇ ਫੜ ਲਿਆ ਇੱਥੇ ਹਰ ਘਰ ਪਾਸੇ ਮਾਫੀਆ ਵਿੱਦਿਆ ਦਾ ਮਾਫੀਆ ਸਿਹਤ ਦਾ ਮਾਫੀਆ ਸ਼ਰਾਬ ਦਾ ਮਾਫੀਆ ਟਰਾਂਸਪੋਰਟ ਦਾ ਮਾਫੀਆ ਨਸ਼ੇ ਦਾ ਮਾਫੀਆ ਤੇ ਇੱਥੇ ਪੂ ਮਾਫੀਆ ਜਿਹੜੀ ਆ ਲੈਂਡ ਲੈਂਡ ਮਾਫੀਆ ਹੈਗਾ ਔਰ ਕੇਬਲ ਮਾਫੀਆ ਹੈਗਾ ਸਿਆਸੀ ਖੇਤਰ ਦਾ ਜਿਹੜਾ ਇਸ ਆਰਥਿਕ ਗਤੀਵਿਧੀ ਦਾ ਹਰ ਖੇਤਰ ਮਾਫੀ ਦੀ ਝਕੜ ਵਿੱਚ ਹੈਗਾ

ਮਸਲਾ ਹੋਵੇ ਲੰਕਾ ਦਾ ਚਾਹੇ ਮਸਲਾ ਹੋਵੇ ਜੇਪੀ ਅੰਦੋਲਨ ਦਾ ਚਾਹੇ ਉਸ ਤੋਂ ਪਹਿਲਾਂ ਵਿਦਿਆਰਥੀ ਅੰਦੋਲਨਾਂ ਨੇ ਦੁਨੀਆ ਜੋ ਤਸਵੀਰ ਬਦਲੀ ਆਪਣੇ ਆਪਣੇ ਮੁਲਕਾਂ ਦੀ ਤਕਦੀਰ ਬਦਲੀ ਹੈਗੀ ਹੈ ਇਹ ਇਹ ਜੇ ਮੈਨੂੰ ਲੱਗਦਾ ਹੈ ਇਹ ਜਿਹੜੀ ਨੌਜਵਾਨ ਪੀੜੀ ਨੂੰ ਅਨਪੜ੍ਹ ਰੱਖਣਾ ਇਸ ਸਰਕਾਰ ਦੇ ਵੀ ਹਿੱਤ ਵਿੱਚ ਹੈ ਔਰ ਹਾਕਮਾਂ ਦੇ ਹਿੱਤ ਵਿੱਚ ਹੈ ਕਿਉਂਕਿ ਡਾਕਟਰ ਸਾਹਿਬ ਨੇ ਕਿਹਾ ਵੀ ਇਹ ਇੱਕ ਅਲੱਗ-ਅਲੱਗ ਐਨਐਸਓਈ ਦਾ ਮੁੱਦਾ ਨਹੀਂ ਇਹ ਪੂਰੇ ਪੰਜਾਬ ਦਾ ਮੁੱਦਾ ਹੈ ਸਾਡੇ ਅਸੀਂ ਜਿਹੜੇ ਸਟੂਡੈਂਟਾਂ ਆ ਜਿਹੜੇ ਕੋਲਜਾਂ ਤੋਂ ਪੜ੍ਹ ਕੇ ਆਨੇ ਆ ਉਹਨਾਂ ਸਾਰਿਆਂ ਦਾ ਮੁੱਦਾ ਹੈ ਜਿਹਨੂੰ ਪੰਜਾਬ ਸਰਕਾਰ ਅੱਠ ਕੋਲਜ ਨੂੰ ਆਟੋਨੋਮਸ ਕਰ ਰ ਕਾਲਜ ਆਪਣੇ ਤਰੀਕੇ ਨਾਲ ਆਪਣੀ ਫੀਸ ਦੇ ਅਕੋਰਡਿੰਗ ਸੈੱਟ ਕਰਕੇ ਕਾਲਜ ਨੂੰ ਰਨ ਕਰ ਸਕਦੇ ਆ ਜਿਹੜੀ ਬੀਏ ਅਜੇ ਡਾ ਅਗਰ 5000 ਚ ਹੋ ਰਹੀ ਹੈ ਤਾਂ ਆਟੋਨੋਮਸ ਕਰਨਾ ਉਹਦੀ ਫੀਸ 50000 ਹੋ ਜੂਗੀ 50000 ਨਾਲ ਕੀ ਓ ਟੋ ਰਿਕਸ਼ਾ ਦਾ ਬੱਚਾ ਕਿ ਇੱਕ ਆਮ ਵਰਗ ਦਾ ਬੱਚਾ ਆ ਕੇ ਉਥੇ ਪੜ ਸਕਦਾ ਨਹੀਂ ਉਥੇ ਸੀਟਾਂ ਆਪਣੇ ਮਰਜ਼ੀ ਨਾਲ ਭਰੀ ਜਾਣੀਆਂ ਪ੍ਰੋਫੈਸਰ ਆਪਣੇ ਮਰਜ਼ੀ ਨਾਲ ਰੱਖੇ ਜਾਣਗੇ ਤੇ ਮੈਂ ਤੁਹਾਨੂੰ ਡਾਟਾ ਦਿੰਨਾ ਅੱਜ ਪੰਜਾਬ ਚ ਨਾ કુલ ਗਵਰਨਮੈਂਟ ਕਾਲਜ ਚੌੜ ਕਾਲਜ ਨੇ ਸਿਰਫ ਗਵਰਨਮੈਂਟ ਕਾਲਜ ਇਹ ਪੰਜਾਬ ਤੇ ਜਿੱਥੇ ਪ੍ਰਾਈਵੇਟ ਕਾਲਜ 550 ਇਹ ਜਿਹੜੇ ਪ੍ਰਾਈਵੇਟ ਕਾਲਜਸ ਨੂੰ ਪੰਜਾਬ ਚ ਲਾਇਆ ਗਿਆ ਇਕ ਦੋਇਰ ਦਾ ਚ ਪ੍ਰਾਈਵੇਟ ਕਾਲਜ ਯੂਨੀਵਰਸਿਟੀ ਬਿੱਲ ਪਾਸ ਹੋਇਆ ਸੀ ਜਿਹਦੇ ਤਹਿਤ ਇਹ ਪ੍ਰਾਈਵੇਟ ਕਾਲਜਿਸ ਨੂੰ ਵਾਅਦਾ ਦਿੱਤਾ ਗਿਆ ਤੇ ਇਹੀ ਸਰਕਾਰ ਉਸ ਨੂੰ ਵਾਅਦਾ ਦੇ ਰਹੀ ਹੈ ਪ੍ਰਾਈਵੇਟ ਕਾਲਜਾਂ ਦੇ ਯੂਨੀਵਰਸਿਟੀਆਂ ਦੇ ਮਾਲਕਾਂ ਨੂੰ ਰਾਜ ਸਭਾ ਭੇਜਦੀ ਹੈ ਆਪਾਂ ਦੇਖਦੇ ਐ ਐਲਪੀਯੂ ਦੇ ਮਾਲਕ ਨੂੰ ਪੰਜਾਬ ਸਰਕਾਰ ਨੇ ਰਾਜ ਸਭਾ ਭੇਜਿਆ ਤੇ ਉੱਥੇ ਚੰਡੀਗੜ੍ਹ ਯੂਨੀਵਰਸਿਟੀ ਦੇ ਮਾਲਕ ਨੂੰ ਵੀ ਭਾਜਪਾ ਸਰਕਾਰ ਨੇ ਰਾਜ ਸਭਾ ਭੇਜਿਆ ਕੀ ਪੰਜਾਬ ਸਰਕਾਰ ਸੈਂਟਰ ਸਰਕਾਰ ਇੰਨੀ ਨਹੀਂ ਸਕਦੀ ਕਿ ਅਸੀਂ ਸਰਕਾਰੀ ਕਾਲਜਾਂ ਦੇ ਵੀਸੀਆਂ ਨੂੰ ਭੇਜੀਏ ਭਗਵੰਤ ਮਾਨ ਜੀ ਚਾਂਸਲਰ ਦੀ ਕੁਰਸੀ ਵਾਸਤੇ ਲੜ ਰਹੇ ਨੇ ਕਿ ਸਾਨੂੰ ਮੈਨੂੰ ਚਾਂਸਲਰ ਦੀ ਕੁਰਸੀ ਮਿਲ ਕਿਉਂ ਪੰਜਾਬ ਦੇ ਕਾਲਜਾਂ ਵਾਸਤੇ ਨਹੀਂ ਲੜ ਸਕਦੇ ਜਿਹੜੀ ਸਰਕਾਰ ਸਿੱਖਿਆ ਦੇ ਮੁੱਦੇ ਤੇ ਆਈ ਦਿੱਲੀ ਮਾਡਲ ਨੂੰ ਲੈ ਕੇ ਇੱਕ ਝੂਠ ਦੱਸਿਆ ਕਿ ਸਿੱਧਾ ਦਿੱਲੀ ਮਾਡਲ ਦਿੱਲੀ ਮਾਡਲ ਦੀ ਐਜੂਕੇਸ਼ਨ ਸੁਧਾਰਤੀ ਤੇ ਜਿਹੜੇ ਹਾਈਰ ਐਜੂਕੇਸ਼ਨ ਮਿਨਿਸਟਰ ਸਾਡੇ ਅਜੋਦ ਬੈਂਸ ਜੀ ਦਿੱਲੀ ਜਾ ਕੇ ਧਰਨਾ ਲਾਣੇ ਆਂ ਵੀ ਮਨੀਸ਼ ਸੋਧਿਆ ਨੂੰ ਸਿਰ ਇਸ ਕਰਕੇ ਸੈਂਟਰ ਸਰਕਾਰ ਨੇ ਅਰੈਸਟ ਕਰਿਆ ਕਿ ਉਹ ਉਹਨਾਂ ਨੇ ਬੱਚਿਆਂ ਨੂੰ ਸਿੱਖਿਆ ਦਿੱਤੀ ਕੀ ਗੱਲ ਭਾਈ ਪੰਜਾਬ ਪੰਜਾਬ ਨਾਲ ਕੋਈ ਜਰਾ ਪਿਆਰ ਹੈ ਕਿ ਜਰਾ ਦੁਸ਼ਮਣੀ ਹੈ ਜਿਹੜੇ ਪੰਜਾਬ ਦੇ ਕਾਲਜਾਂ ਨੂੰ ਪ੍ਰਾਈਵੇਟ ਕੀਤਾ ਜਾ ਰਿਹਾ ਚੌਂਡ ਕਾਲਜ ਨੇ ਆਪਣੇ ਸਰਕਾਰੀ ਕੋਲ ਜਿੰਨਾ 2457 ਪ੍ਰੋਫੈਸਰ ਨੇ ਸਿਰਫ ਟੌਨ ਕਾਲਜ 157 57 ਪ੍ਰੋਫੈਸਰ ਤੇ ਕੁੱਲ 38 ਪ੍ਰਿੰਸੀਪਲ ਸੇ ਦੇਖੋ ਜਿਹੜੇ ਕਾਲਜ ਕੋਲ ਸੇਨਾਪਤੀ ਨਹੀਂ ਉਹ ਕੋਲੇ ਚੱਲੂ ਕਿਵੇਂ ਆਟੋਨੋਮਸ ਕਰਨੇ ਹੀ ਪੈਣਗੇ ਇਹਨਾਂ ਦੀ ਨੀਤ ਹੀ ਨਹੀਂ ਹੈਗੀ ਅਸੀਂ ਕਾਲਜਾਂ ਨੂੰ ਚਲਾਣਾ ਹੈ ਪੰਜਾਬ ਸਰਕਾਰ ਕਹਿੰਦੀ ਅਸੀਂ ਬਾਹਰਲੇ ਜੁਆਕਾਂ ਨੂੰ ਨੌਕਰੀ ਦੇਣੀ ਹੈ ਬਾਹਰੋਂ ਜੁਆਕਾਂ ਨੂੰ ਨੌਕਰੀ ਦੇਣੀ ਹੈ ਪਰ ਉਹ ਸੀਐਮ ਨੂੰ ਇਹ ਤਾਂ ਪੁੱਛੋ ਕਿ ਤੇਰੇ ਆਪ ਦੇ ਜਵਾਬ ਤਾਂ ਪੰਜਾਬ 'ਚ ਨਹੀਂ ਰਹਿੰਦੇ ਨਾ ਹੀ ਉਹ ਪੰਜਾਬ 'ਚ ਪੜਦੇ ਇਸੇ ਮੁੱਦੇ ਨਾਲ ਅਸੀਂ ਦੱਸਣਾ ਚਾਹੁੰਦੇ ਪੰਜਾਬ ਸਰਕਾਰ ਨੂੰ ਪੰਜਾਬ ਸਰਕਾਰ 'ਚ ਕੁੱਲ 2033 ਪ੍ਰੋਫੈਸ਼ਨਲ ਜੋਬ ਵੈਕੈਂਟ ਪਲੇਸ ਟਾਈਮ ਆਪਾਂ ਦੇਖ ਜਾਈਏ 1158 ਪ੍ਰੋਫੈਸਰ ਜਿਹੜੇ ਅੱਜਕੱਲ ਪੰਜਾਬ ਸਰਕਾਰ ਨਾਲ ਕੁੱਤਰ ਨਾਲ ਲਾਉਂਦੇ ਨੇ ਨਾ ਤਾਂ ਸਰਕਾਰ ਉਹਨਾਂ ਦੀ ਵੈਕੈਂਸੀ ਨੂੰ ਭਰ ਰਹੀ ਤੇ ਨਾ ਜਿਹੜੇ 2033 ਵਾਲੇ ਪ੍ਰੋਫੈਸਰ ਜੋ ਵੈਕੈਂਟ ਪਈ ਹੈ ਸਰਕਾਰੀ ਕਾਲਜ ਨਾ ਉਹਨੂੰ ਭਰ ਰਹੀ ਜਿਵੇਂ ਕਿ ਆਪਾਂ ਜਾਣਦੇ ਪੂਰੇ ਪੰਜਾਬ 'ਚ ਕੋਈ ਵੀ ਬੀਐਡ ਦਾ ਕਾਲਜ ਸਰਕਾਰੀ ਕਾਲਜ ਇੱਕ ਵੀ ਨਹੀਂ ਹੈ ਤੁਸੀਂ ਇਹ ਚੀਜ਼ ਦੇਖੋ ਕਿ ਬੀਐਡ ਦਾ ਕਾਲਜ ਟੈਕਨੀਕਲ ਐਜੂਕੇਸ਼ਨ ਦਾ ਕਾਲਜ ਪੰਜਾਬ 'ਚ ਕੋਈ ਕਾਲਜ ਹੀ ਨਹੀਂ ਹੈ ਕਿ ਇਹ ਪੰਜਾਬ ਸਰਕਾਰ ਕੁਝ ਨਹੀਂ ਚਾਹਦੀ ਪੰਜਾਬ ਸਰਕਾਰ ਨੇ ਪਹਿਲੇ ਬਜਟ 16 ਮੈਡੀਕਲ ਕਾਲਜ ਨੂੰ ਜਗਾ ਤੇ 16 ਮੈਡੀਕਲ ਕਾਲਜ ਬਣਾਵਾਗੇ ਨਾ ਅਸਤਾ ਕੋ ਕਾਲਜਾਂ ਦਾ ਕੋਈ ਨਕਸ਼ਾ ਪਾਸ ਹੋਇਆ ਨਾ ਕੋਈ ਜ਼ਮੀਨ ਤੱਕ ਵੀ ਅਲੋਟ ਨਹੀਂ ਹੋਈ ਕਿਉਂ ਹੈ ਛੁੱਟਾ ਸਾਡੇ ਜੋ ਪਟਿਆਲੇ ਤੋਂ ਡਾਕਟਰ ਬਲਬੀਰ ਸਿੰਘ ਜੀ ਨੇ ਮੰਤਰੀ ਕਿ ਉਹ ਦੱਸਣ ਕਿੱਥੇ ਨੇ ਮੈਡੀਕਲ ਕਾਲਜ ਉਹ ਆਪ ਡਾਕਟਰ ਨੇ ਨਾ ਤਾਂ ਉਹਨਾਂ ਕੋਲ ਕੋਈ ਉਹ ਜੋ ਇਲੈਕਸ਼ਨ ਹਾਰ ਗਏ ਕਿ ਉਹ ਮੁੜ ਕੇ ਉਹਨਾਂ ਨੂੰ ਕੁਝ ਇਲੈਕਸ਼ਨ ਹਾਰ ਗਏ ਪਰ ਮੰਤਰੀ ਤਾਂ ਨੇ ਨਾ ਪੰਜਾਬ ਨੂੰ ਮੈਡੀਕਲ ਕਾਲਜ ਆਪਾਂ ਦੇਖਦਾ ਮੈਡੀਕਲ ਕਾਲਜ ਕਿੰਨੀ ਦਿੱਕਤ ਆਣੀ ਹੈ ਤੁਸੀਂ ਚਾਹੇ ਕੋਲਕਾਤਾ ਵਾਲਾ ਰੇਪ ਕੇਸ ਦੇਖ ਲਓ ਕਿੰਨੀ ਮਨਪਾਕੀ ਖਬਰ ਆਈ ਬਾਇਓਲੋਜੀਕਲ ਡਾਕਟਰਸ ਆਪਣੇ ਕਾਲਜਸ ਦੇ ਅੰਦਰ ਸੁਰੱਖਿਤ ਨਹੀਂ ਹੈ ਤਾਂ ਮੈਂ ਤੁਹਾਨੂੰ ਇੱਕ ਸਾਰਾ ਪ੍ਰੋਪਰ ਡਾਟਾ ਦੱਸਣਾ ਚਾਹਨਾ ਕਿਹੜੇ ਕਿਹੜੇ ਕਾਲਜਸ ਨੇ ਜਿਹੜੇ ਪੰਜਾਬ ਸਰਕਾਰ ਨੇ ਆਟੋਨੋਮਸ ਕਰਨ ਵਾਸਤੇ ਜਿਵੇਂ ਕਿ ਇੱਕ ਕਾਲਜ ਨੂੰ ਆਟੋਨੋਮਸ ਕਰਾ ਲਿਆ ਜਿਹਨੇ ਪਹਿਲਾ ਆਪਣਾ ਪਟਿਆਲੇ ਦਾ ਕਾਲਜ ਹੈ ਮਹਿੰਦਰਾ ਕਾਲਜ ਜਿੱਦੇ ਜਿੱਥੇ ਬਹੁਤ ਬੱਚੇ ਪੜ੍ਹੇ ਬਹੁਤ ਬੱਚਿਆਂ ਨੂੰ ਵੱਡੇ ਵੱਡੇ ਪੋਜੀਸ਼ਨਾਂ ਤੇ ਪਹੁੰਚਾਇਆ ਗਰਲਸ ਕਾਲਜ ਪਟਿਆਲੇ ਦਾ ਆਪਾਂ ਲੁਧਿਆਣਾ ਦੇ ਇੱਕ ਐਸਜੀਸੀ ਐਸਸੀਡੀ ਗਵਰਨਮੈਂਟ ਕਾਲਜ ਹੈ ਇੱਕ ਗਵਰਨਮੈਂਟ ਕਾਲਜ ਆਫ ਗਰਲਸ ਹੈ ਲੁਧਿਆਣਾ ਗਵਰਨਮੈਂਟ ਕਾਲਜ ਮੁਹਾਲੀ ਗਵਰਨਮੈਂਟ ਕਾਲਜ ਮਲੇਰਕੋਟਲਾ ਤੇ ਗਵਰਨਮੈਂਟ ਕਾਲਜ ਹੁਸ਼ਾਹਦਪੁਰ ਕਿਉਂ ਹੈ ਪੰਜਾਬ ਸਰਕਾਰ ਇਹ ਕਾਲਜਾਂ ਨੂੰ ਇੱਕ ਤਬਾਹ ਕਰਨ ਤੇ ਲੱਗੀ ਹੋਈ ਵੀ ਅਸੀਂ ਐਜੂਕੇਸ਼ਨ ਨੂੰ ਪ੍ਰਾਈਵੇਟਾਈਜ਼ ਕਰਨਾ ਹੈ ਐਜੂਕੇਸ਼ਨ ਪ੍ਰਾਈਵੇਟਾਈਜ਼ ਕਰਨ ਨਾਲ ਸਾਡੇ ਜਿਹੜੇ ਅਸੀਂ ਆਪਣੇ ਲੋਕਾਂ ਦੇ ਘਰੇ ਬੱਚੇ ਆ ਤੁਸੀਂ ਪੱਤਰਕਾਰ ਭਾਈ ਸਾਹਿਬ ਬੈਠੇ ਹੋ ਥੋੜੇ ਬੱਚੇ ਨੇ ਮੈਨੂੰ ਇੱਕ ਚੀਜ਼ ਦੱਸੋ ਅੱਜ ਕਿਸੇ ਨੂੰ ਪੜ੍ਹਨਾ ਹੋਵੇ ਕਰਾਈ ਟੂ ਐਜੂਕੇਸ਼ਨ ਹੈ ਸਾਨੂੰ ਰਾਈਟ ਟੂ ਐਜੂਕੇਸ਼ਨ ਤਾਂ ਮਿਲ ਹੀ ਨਹੀਂ ਰਹੀ ਐਜੂਕੇਸ਼ਨ ਨੂੰ ਪ੍ਰਾਈਵੇਟਾਈਜ਼ ਕਰਿਆ ਜਾਂਦਾ ਮੈਂ ਇੱਕ ਚੀਜ਼ ਪੰਜਾਬ ਦੇ ਐਜੂਕੇਸ਼ਨ ਹੈਂਡ ਐਜੂਕੇਸ਼ਨ ਮਿਨਿਸਟਰ ਨੂੰ ਦੱਸਣਾ ਚਾਹਨਾ ਐਜੂਕੇਸ਼ਨ ਦਾ ਖਰਚਾ ਸਿਰਫ ਖਰਚਾ ਓ ਕਿਨੇ ਵੇਸ਼ ਮਤਲਬ ਇਨਵੈਸਟਮੈਂਟ ਹੈ ਮੈਂ ਮੈਂ ਕਮਰਸ ਦਾ ਸਟੂਡੈਂਟ ਹਾਂ ਮੈਂ ਕਮਰਸ਼ੀਅਲ ਜਿੰਨੀ ਜ਼ਿਆਦਾ ਇਨਵੈਸਟਮੈਂਟ ਕਰਾਂਗੇ ਉਨੀ ਜ਼ਿਆਦਾ ਪ੍ਰੋਡਕਸ਼ਨ ਹੋਏਗੀ ਜਿੰਨੀ ਜ਼ਿਆਦਾ ਪ੍ਰੋਡਕਸ਼ਨ ਹੋਏਗੀ ਉਨੀ ਜ਼ਿਆਦਾ ਰਿਟਰਨ ਮਿਲੋਗੀ ਜਿੰਨਾ ਬੱਚਾ ਪੜ੍ਹੂਗਾ ਓਨਾ ਜ਼ਿਆਦਾ ਟੈਕਸ ਭਰੂ ਉਨੀ ਵਸਿਆ ਨੌਕਰੀ ਮਿਲੂ ਤਾਂ ਉਨੀ ਪੰਜਾਬ ਅੱਗੇ ਵਧੂ ਪਰ ਇਸ ਮੁੱਦੇ ਤੇ ਅੱਜ ਤੱਕ ਵੀ ਐਜੂਕੇਸ਼ਨ ਦਾ ਮੁੱਦਾ ਇੱਕ ਜਨ ਮੁੱਦਾ ਨਹੀਂ ਬਣਿਆ ਜਦ ਤੱਕ ਕੋਈ ਜਨ ਮੁੱਦਾ ਨਹੀਂ ਬਣੂਗਾ ਨਾ ਉਦ ਤੱਕ ਥੋੜੇ ਮੇਰੇ ਵਰਗਿਆਂ ਵਾਸਤੇ ਕੋਈ ਸਿਆਸੀ ਲੀਡਰ ਵੀ ਸਾਡੇ ਮੁੱਦੇ ਨੂੰ ਨਹੀਂ ਚੱਕੂ ਇਹਨੂੰ ਜਨ ਨੂੰ ਜਨ ਮੁੱਦਾ ਬਣਾਉਣਾ ਪਊ ਜ ਪ ਸਰਕਾਰੀ ਸਰਕਾਰ ਲਈ ਆ ਕੇ ਪ੍ਰਾਈਵੇਟਾਈਜ਼ ਕਰਿਆ ਹੌਲੀ ਹੌਲੀ ਕਿਸਾਨਾਂ ਨੂੰ ਸਮਝ ਆਇਆ ਵੀ ਸਾਡੀ ਸਰਕਾਰ ਸਾਡੀ ਕਿਸਾਨੀ ਪ੍ਰਾਈਵੇਟਾਈਜ਼ ਕੀਤੀ ਜਾ ਰਹੀ ਹੈ ਫਮੈਸੀ ਵਕ ਵਕ ਕਾਲਜਾਂ ਨਾਲ ਜਾ ਕੇ ਸਰ ਵੀਰ ਗਾਂਧੀ ਜੀ ਨਾਲ ਅਸੀਂ ਕਾਲਜਾਂ ਨੂੰ ਦੱਸਾਂਗੇ ਤੁਹਾਡੇ ਢਿੱਡ ਤੇ ਲੱਤ ਤੇ ਤੁਹਾਡੇ ਮਾਂ ਪਿਓ ਦੀ ਜੇਬ ਤੇ ਲੱਤ ਸਿੱਧਾ ਸਿੱਧਾ ਪੰਜਾਬ ਸਰਕਾਰ ਮਾਰ ਰਹੀ ਹੈ ਇਹ ਅਸੀਂ ਮੁੱਦੇ ਨੂੰ ਬਚਾਉਣ ਵਾਸਤੇ ਅਸੀਂ ਕਾਲਜਾਂ ਦੇ ਹੱਕ ਬਚਾਉਣ ਵਾਸਤੇ ਮੈਂ ਵੀ ਇੱਕ ਯੂਨੀਵਰਸਿਟੀ ਵਿੱਚ ਪੰਜਾਬ ਯੂਨੀਵਰਸਿਟੀ ਪੜਿਆ ਮੇਰਾ ਵੀ ਡਿਪਾਰਟਮੈਂਟ ਇੱਕ ਆਟੋਨੋਮਸ ਡਿਪਾਰਟਮੈਂਟ ਸੀ ਮੈਂ ਤੁਹਾਨੂੰ ਦੱਸਣਾ ਚਾਹਨਾ ਸਾਡੇ ਯੂਨੀਵਰਸਿਟੀ ਦੇ ਦੋ ਡਿਪਾਰਟਮੈਂਟ ਸੀ ਲੋ ਦੇ ਇੱਕ ਦੀ ਫੀਸ 30000 ਰੁਪਏ ਸਾਲ ਤੇ ਮੇਰੀ ਫੀਸ ਲੱਖ ਰੁਪਏ ਦਾ ਠੀਕ ਹੈ ਮੇਰੇ ਘਰ ਦੇ ਬਿਜ਼ਨਸ ਕਰਦੇ ਆ ਅਫੋਰਡ ਕਰ ਸਕਦੇ ਪਰ ਮੈਨੂੰ ਦੱਸੋ ਕਿੰਨੇ ਆ ਜਮਾ ਪਿਓ ਦੇ ਜਵਾਕ ਹੈ ਕਿ ਉਹ ਅਫੋਰਡ ਕਰ ਸਕਣਗੇ ਇਹ ਸਭ ਤੋਂ ਵੱਡਾ ਰੀਜ਼ਨ ਹੈ ਜਿਹੜੀ ਪੰਜਾਬ ਸਰਕਾਰ ਇਹਨੂੰ ਆਟੋਨੋਮਸ ਕਰ ਰਹੀ ਹੈ ਤੇ ਮੈਂ ਤੁਹਾਨੂੰ ਨਾ ਕੁਝ ਪ੍ਰੋਫੈਸਰਾਂ ਦੀ ਗਿਣਤੀ ਦੱਸਣਾ ਚਾਹੁੰਦਾ ਪੰਜਾਬ ਸਰਕਾਰ ਸਿੱਖਿਆ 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 ਕਰੀ ਜਾਂਦੀ ਹੈ ਵੀ ਪੰਜਾਬ ਸਰਕਾਰ ਕੋਲ ਪ੍ਰੋਫੈਸਰ ਹੀ ਨਹੀਂ ਹੈਗੇ ਜਿਹੜਾ ਕਹਿੰਦਾ ਮਾਸਟਰ ਦਾ ਮੁੰਡਾ ਮਾਸਟਰ ਦਾ ਮੁੰਡਾ ਉਹ ਮਾਸਟਰ ਦੇ ਮੁੰਡੇ ਨੂੰ ਮੈਂ ਵੀ ਦੱਸਣਾ ਚਾਹਨਾ ਵੀ ਮਾਸਟਰ ਨਹੀਂ ਦਾ ਪਰਵਾਹ ਕਰ ਲੈ पूरे पंजाब 'ਚ ਸਿਰਫ ਬਾਇਓਲੋਜੀ ਦਾ ਪ੍ਰੋਫੈਸਰ ਇੱਕ ਪ੍ਰੋਫੈਸਰ ਤੁਸੀਂ ਸੋਚੋ ਸੂਲੋਜੀ ਦਾ ਪ੍ਰੋਫੈਸਰ ਸਿਰਫ ਇੱਕ ਬੋਟਨੀ ਦਾ ਪ੍ਰੋਫੈਸਰ 14 ਪ੍ਰੋਫੈਸਰ ਨੇ ਜਿਹੜੇ ਜੋ ਦੋ ਪ੍ਰਿੰਸੀਪਲ ਨੇ ਕਿ ਉਹ ਪ੍ਰਿੰਸੀਪਲ ਪੜ੍ਹਾਣਗੇ ਪ੍ਰਿੰਸੀਪਲ ਕਹਿੰਦਾ ਮੈਂ ਪ੍ਰਿੰਸੀਪਲ ਬਣ ਗਿਆ ਮੈਂ ਬੱਚਿਆਂ ਨੂੰ ਕਿਉਂ ਪੜ੍ਹਾਵਾਂ ਇੱਕ ਨਾਰਮਲ ਜੀ ਸੋਚਣ ਵਾਲੀ ਗੱਲ ਹੈ ਪ੍ਰਿੰਸੀਪਲ ਨਹੀਂ ਪੜ੍ਹਾਉਂਦੇ ਕੈਮਿਸਟਰੀ ਦੇ ਪ੍ਰੋਫੈਸਰ ਸਿਰਫ 19 ਪੂਰੇ ਪੰਜਾਬ 'ਚ ਸੋਸ਼ੀਓਲੋਜੀ ਦੇ ਪ੍ਰੋਫੈਸਰ ਸਿਰਫ 3 ਹੋਮ ਸਾਇੰਸ ਦੇ ਪ੍ਰੋਫੈਸਰ ਸਿਰਫ 3 ਜਾਇਲਜ ਦਾ ਪ੍ਰੋਫੈਸਰ ਇੱਕ ਜਾਇਡ ਨਿਊਟ੍ਰੀਸ਼ਨ ਦਾ ਪ੍ਰੋਫੈਸਰ ਇੱਕ ਫਾਈ ਤੇ ਕੰਪਿਊਟਰ ਸਾਇੰਸ ਪ੍ਰੋਫੈਸਰ 2 ਇਹ ਹੈ ਪੰਜਾਬ ਦੇ এডਿਕੇਸ਼ਨ ਹਾਇਰ এডਿਕੇਸ਼ਨ ਦੇ ਹਾਲ ਹਾਇਰ এডਿਕੇਸ਼ਨ ਨੂੰ ਜਿਵੇਂ ਜਿਵੇਂ ਸਰਕਾਰਾਂ ਤਬਾਹ ਕਰ ਰਹੀਆਂ ਨੇ ਸਿਰਫ ਅੱਜ ਤੱਕ ਮੈਂ ਦੱਸਣਾ ਚਾਹਾਂਗਾ ਪੰਜਾਬ 'ਚ ਸਿਰਫ ਐਜੇ ਦੋ ਸੀਐਮ ਰਹੇ ਆ ਜਿਨ੍ਹਾਂ ਨੇ ਹਾਇਰ এডਿਕੇਸ਼ਨ ਨੂੰ ਪ੍ਰਾਇਓਰਟੀ ਦਿੱਤੀ ਐ ਲక్ష్మణ ਸਿੰਘ ਜੀ ਸੀਗੇ ਜਿਨ੍ਹਾਂ ਨੇ ਹਾਇਰ এডਿਕੇਸ਼ਨ ਨੂੰ ਬੜੀ ਪ੍ਰਾਇਓਰਟੀ ਦਿੱਤੀ ਪੰਜਾਬ 'ਚ ਕਾਲਜਿਸ ਬਣਾਏ ਮਨਮੋਹ ਸਿੰਘ ਜੀ ਨੇ ਕਿ ਸਕੀਮ ਚਲਾਈ ਸੀ ਕਿ ਰਾਸ਼ਟਰੀ ਉੱਚ ਸਿੱਖਿਆ ਅਭਿਆਨ ਜਿਹਦੇ ਤਹਿਤ 2004-14 ਵਿੱਚ ਪੰਜਾਬ ਨੂੰ 16 ਕਾਲਜਿਸ ਮਿਲੇ ਕੀ ਅੱਜ ਸਰਕਾਰ ਚਾਹ ਬੀਜੇਪੀ ਸਰਕਾਰਾ ਚਾਹੇ ਸਰਕਾਰ کوئی نوے نویںلجز کھڑے کر سکی ٹھیک ہے سارے کانگریس ستر سال ستر سال کہ آئی آئی ٹی آئی ایم وغیر کوئی پنجاب سکار کھڑی کر سکی نہیں کر سکی اسی مہینے دسنا چاہتے ہیں کہ شکشہ تے خرچہ صرف خرچہ نہیں وہ ایک انویسٹمنٹ ہے اور ساڑھی جندگی تے انویسٹمنٹ ہے اور پابی کی آنے والی پیڑھی انویسٹمنٹ ہے جی شکشت ہوئے گی تو اُسی پڑھا گے تو ساڑھی ودھی جوب لگ تھی اے ودیے ٹیکس بھرا گے